ਅੱਜ ਬੜਾ ਸ਼ੁਭ ਦਿਹਾੜਾ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮੈਂ ਨਰਿੰਦਰ ਭਾਈ ਮੋਦੀ ਜੀ ਦਾ, ਜਿਨ੍ਹਾਂ ਨੇ ਇਹ ਪੂਰੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਸਾਡੇ ਹੈੱਡ ਆਫਿਸ BJP ਦੇ ਬਣਾਏ ਨੇ, ਉਹਨਾਂ ਸਾਰੇ ਹੈੱਡ ਆਫਿਸਾਂ ਤੇ ਐਸਸੀ ਮੋਰਚੇ ਵੱਲੋਂ ਜੋ ਵਾਲਮੀਕ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਔਰ ਪਹਿਲੀ ਵਾਰੀ ਹੋ ਰਿਹਾ ਕਿ ਸਾਡੀ ਜਿਹੜੀ ਗੱਲ ਆ ਉਹ ਸਾਡੀ BJP ਕੋਲ ਗਈ। ਦਲਿਤਾਂ ਦੇ ਜਿਹੜੇ ਮਜ਼ਦੂਰ ਨੇ, ਜਿਹੜੇ ਐਸਸੀ ਲੋਕ ਨੇ, ਗਰੀਬ ਲੋਕ ਨੇ, ਉਹਨਾਂ ਦੇ ਗੁਰੂ ਪੈਗੰਬਰਾਂ ਦਾ ਜਿਹੜਾ ਦਿਹਾੜਾ ਵਾ ਉਹ BJP ਮਨਾ ਰਹੀ ਆ। ਪਹਿਲਾਂ ਤਾਂ ਮੈਂ BJP ਦਾ ਧੰਨਵਾਦ ਕਰਦਾ, ਫਿਰ ਆਪਣੇ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਇੰਨੇ ਇਕੱਠ ਲੈ ਕੇ ਮੇਰੀ ਛੋਟੀ ਜਿਹੀ ਗੱਲ ਤੇ ਇੱਥੇ BJP ਦਫ਼ਤਰ ਆਏ ਨੇ ਔਰ ਉਹਨਾਂ ਨੇ ਇੱਥੇ ਵਾਲਮੀਕ ਮਹਾਰਾਜ ਦੇ ਜੋ ਨਮਨ ਕੀਤਾ ਵਾ। ਮੈਂ ਉਹਨਾਂ ਸਾਰੀ ਸੰਗਤਾਂ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ RS Laddar ਸਾਹਿਬ ਦਾ ਧੰਨਵਾਦ ਕਰਦਾ ਵਾਂ, ਜਿਹੜੇ ਪੰਜਾਬ ਦੇ ਪ੍ਰਧਾਨ ਨੇ, DC ਨੇ ਔਰ ਜਿਨ੍ਹਾਂ ਦੇ ਪੰਜਾਬ ਤੋਂ ਵੀ ਕਾਫੀ ਸਾਡੇ ਲੋਕ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ।
ਸਰ, ਦੇਖਿਆ ਭਗਵਾਨ ਵਾਲਮੀਕੀ ਦੇ ਨਾਮ ਤੇ ਰੱਖਿਆ, ਬੜਾ ਮਾਣ ਦਿੱਤਾ ਗਿਆ।
ਉਹ ਬਹੁਤ ਵੱਡੀ ਗੱਲ ਆ। ਜਿਹੜੇ ਸਾਡੇ ਨਰਿੰਦਰ ਭਾਈ ਮੋਦੀ ਜੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੀ ਬਹੁਤ ਸੁਚੱਜੀ ਸੋਚ ਆ ਔਰ ਉਹ ਹਰ ਵਰਗ ਦੇ ਨਾਲ ਚੱਲਦੇ ਨੇ। ਅੱਜ ਜੋ ਉਹਨਾਂ ਨੇ ਐਡਾ ਵੱਡਾ ਕੰਮ ਕੀਤਾ, ਅਸੀਂ ਪਹਿਲਾਂ ਵੀ ਮੈਂ ਬਿਆਨ 'ਚ ਕਿਹਾ ਸੀ ਕਿ ਇਹ ਕੋਈ ਕਰ ਨਹੀਂ ਸਕਦਾ। ਜੋ ਇਹਨਾਂ ਸਮਾਜਾਂ ਦਾ, ਸਾਡੇ ਸਮਾਜ ਦਾ, ਜਿਹੜਾ ਸਾਡਾ ਦਲਿਤ ਸਮਾਜ ਆ, ਉਹ ਬੜਾ ਪਿਛੜਿਆ ਹੋਇਆ ਵਰਗ ਆ ਔਰ ਕੂੜਾ ਚੱਕਣ ਵਾਲਾ, ਨਾਲੀਆਂ ਸਾਫ਼ ਕਰਨ ਵਾਲਾ ਸਾਡਾ ਵਰਗ ਆ, ਉਹਨੂੰ ਇੰਨਾ ਮਾਣ ਸਤਿਕਾਰ ਦੇ ਰਹੇ ਨੇ। ਮੈਂ ਉਹਨਾਂ ਦਾ ਦਿਲੋਂ ਧੰਨਵਾਦੀ ਕਰਦਾ।
ਇੱਕ ਆਮ ਆਦਮੀ ਪਾਰਟੀ ਦੀ ਕੱਲ੍ਹ ਪਰਸੋਂ ਪ੍ਰੈਸ ਕਾਨਫਰੰਸ, BJP ਹੈਗੀ ਜਿਹੜੀ ਦਲਿਤ ਵਿਰੋਧੀ ਹੈ।
ਹਾਂਜੀ।
ਦਲਿਤ ਵਿਰੋਧੀ ਕਿਹਾ BJP ਨੂੰ।
BJP ਨੂੰ ਦਲਿਤ ਵਿਰੋਧੀ ਉਹ ਕਿਵੇਂ ਕਹਿ ਸਕਦੇ ਆ? ਤੁਸੀਂ ਗੂਗਲ ਚਲਾਉਂਦੇ ਹੋ, ਜਿਹੜੇ ਲੋਕ ਅੱਜ ਹਰ ਬੰਦੇ ਕੋਲ ਮੋਬਾਈਲ ਆ, ਮੋਬਾਈਲ ਦੇ ਵਿੱਚ ਇੱਕ ਐਸੀ ਸ਼ਕਤੀ ਆ ਗੂਗਲ, ਉਹ ਗੂਗਲ ਐਸੀ ਸ਼ਕਤੀ ਆ, ਉਹ ਗੂਗਲ ਤੋਂ ਤੁਸੀਂ ਸਰਚ ਮਾਰ ਕੇ ਦੇਖ ਲਓ ਕਿ ਨਰਿੰਦਰ ਭਾਈ ਮੋਦੀ ਜੀ ਨੇ ਦਲਿਤਾਂ ਵਾਸਤੇ ਕਿੰਨਾ ਕੁਛ ਕੀਤਾ, ਕਿੰਨੀਆਂ ਕਾਰਡ ਬਣਾਏ, ਕਿੰਨੇ ਸਾਡੇ ਇਲਾਜ ਫ੍ਰੀ ਹੁੰਦੇ ਨੇ, ਕਿੰਨੇ ਸਾਡੇ ਰਾਸ਼ਨ ਮਿਲਦੇ ਨੇ ਸਾਡੇ ਪਰਿਵਾਰਾਂ ਨੂੰ। ਉਹ ਝੂਠੀਆਂ ਗੱਲਾਂ ਕਰਦੇ ਨੇ, ਉਹ ਝੂਠੀ ਸਰਕਾਰ ਆ। ਆ ਬਸ 15 ਮਹੀਨੇ ਦੀ ਸਰਕਾਰ ਆ, ਉਹ ਤਾਂ ਲੱਭਣੇ ਨਹੀਂ, ਉਹ ਤਾਂ ਆਪਸ 'ਚ ਲੜੀ ਜਾਂਦੇ। ਉਹਨਾਂ ਨੂੰ ਜਦ ਦੀ ਸਰਕਾਰ ਬਣੀ, ਵਿਆਹ ਕਰਾਉਣ ਤੋਂ ਇਲਾਵਾ, ਠੱਗੀਆਂ ਮਾਰਨ ਤੋਂ ਬਾਅਦ, ਹੋਰ ਆਪਣੇ ਜਿਹੜੇ ਉਹਨਾਂ ਦੇ ਮੰਤਰੀ ਨੇ ਉਹਨਾਂ ਤੇ ਆਰੋਪ ਲਾਉਣ ਤੋਂ ਬਾਅਦ ਉਹਨਾਂ ਨੇ ਕੁਝ ਨਹੀਂ ਕੀਤਾ।
ਦੋ ਜਿਹੜੇ ਕੇਸ ਹੋਏ, ਉਹਦੇ ਕਰਕੇ ਉਹਨਾਂ ਨੇ ਕਿਹਾ ਵੀ ਜਿਹੜੇ ਇੱਕ IAS ਨੇ ਸੁਸਾਈਡ ਕੀਤੀ, ਜਿਹੜੇ ਇੱਕ ਸੀਜੇ ਤੇ ਜਿਹੜੀ ਇਹ ਕਹਿੰਦੇ ਸੀ।
ਦੇਖੋ, ਜਿਹੜਾ ਇਹ ਕੰਮ ਹੋਇਆ ਇਹ ਬੜਾ ਮੰਦਭਾਗੀ ਕੰਮ ਆ, ਨਹੀਂ ਹੋਣਾ ਚਾਹੀਦਾ ਸੀ, ਪਰ ਜਿਹੜੇ ਲੋਕ ਨੇ ਇਦਾਂ ਦੀ ਸਿਆਸਤਾਂ ਕਰਦੇ ਨੇ, ਉਹਨਾਂ ਦਾ ਆਉਣ ਵਾਲੇ ਲੋਕ, ਜਿਹੜੀ ਸੰਗਤ ਆ, ਉਹ ਮੂੰਹ ਤੋੜ ਜਵਾਬ ਦੇਊਗੀ।